ਲੇਂਗੇ ਵਿਆਹ ਤੇ ਓਏ।
ਉਹ ਖੜ ਜਾ, ਇਹਨਾਂ ਨੂੰ ਕਿਹਨੇ ਦੇਣਾ ਡੋਲਾ?
ਓਏ ਐਂ ਕਰਦੇ ਆ ਓਏ। ਜਿਹੜੇ ਵਿਆਹ 'ਚ ਪਾਣੀ 'ਚ ਫੜਾਈ ਜਾਂਦੇ ਨੇ ਕਾਜੂਆਂ ਜਿਹੇ ਵਾਲੇ, ਇਹਨਾਂ ਨੂੰ ਲਾ ਲਾ ਮੱਲਾ ਮੂਹਰੇ। ਕਿਉਂ, ਡਿਊਟੀ ਲੋਟ ਨਹੀਂ ਆਈ?
ਨਹੀਂ ਨਹੀਂ।
ਖੁੰਡਾ ਮਾਰੂ ਮੈਂ।
ਓਏ
ਉੱਠ ਮਤੀਰੇ ਸਿਰੇ ਤੂੰ ਵੀ।
ਓ ਚੰਗਾ ਓਏ ਚੰਗਾ, ਮਰੀ ਜਾਂਦਾ ਵੱਡਿਆ।
ਚਲੋ ਬਾਹਰ ਚਲੋ।
ਭਾਜੋ ਭਾਜੋ।
ਇੱਕ ਟੁੱਟੀਆਂ ਦੂਜੀਆਂ ਤਰਾਲੀ।
ਜਾਓ ਯਾਰ, ਚੱਲ ਯਾਰ, ਐਵੇਂ ਗਧੀ ਗੇੜ ਪਾਈ ਫਿਰਦੇ।
ਦੇਖ ਲਾਂਗੇ ਤੁਹਾਨੂੰ ਵੀ, ਦੇਖ ਲਾਂਗੇ।
ਦੇਖ ਲਿਓ ਯਾਰ, ਮੈਂ ਖੁੰਡਾ ਮਾਰੂੰਗਾ, ਚਲੋ।
ਕੋਈ ਨਹੀਂ। ਨਾ ਹੁਣ ਜੇ ਘਰੇ ਆਏ ਹੋ, ਘਰੇ ਆਉਂਦੇ ਹੋ ਤੁਸੀਂ ਡਰਾਉਣੇ ਹੋਗੇ? ਘਰੇ ਆਏ ਹੋ ਡਰਾਉਣੇ ਹੋ ਤੁਸੀਂ? ਆਹੋ।
ਅਸੀਂ ਸਾਲਿਆਂ ਨੂੰ ਵਿਆਹ ਦਾ ਪੁੱਛ ਓਏ।
ਮਰੀ ਜਾਂਦਾ ਓਏ। ਦੇਖੂੰਗਾ ਕੱਲੇ ਕੱਲੇ ਨੂੰ ਦੇਖੂੰ।
ਉਹ ਵਗ ਜਾਓ ਯਾਰ, ਵਗ ਜਾਓ ਭਰਾਵਾ।
ਦੇਖਾਂਗੇ ਉਹਨਾਂ ਨੂੰ। ਕੋਈ ਜਵਾਰ।